ਤੇ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਕਮ ਮੇਲਾ ਆਫੀਸਰ ਅਨੁਪ੍ਰੀਤਾ ਜੌਲ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਜੀ ਆਇਆਂ।
ਵਾਲੀਆਂ ਨੀ ਚੰਡੀਗੜ੍ਹ ਵਾਲੀਆਂ ਨੀ ਤੇਰੀ ਕਰਾ ਗਈ ਮੱਧੀਆਂ ਦੇ ਓ ਯਾਨੀ ਚੰਡੀਗੜ੍ਹ ਵਾਲੀਆਂ ਨੀ ਤੇਰੀ।
ਆਉਂਦੇ ਆਉਂਦੇ ਮੇਰੇ ਤਿੰਨ ਤੋਂ ਚਾਰ।
ਆ ਮੈਂ ਸਰਸ ਮੇਲੇ ਦੇ ਵਿੱਚ ਵੀਡੀਓ ਹੈ। ਲੋਕਾਂ ਨੇ ਟਿਕਟਾਂ ਲੈ ਲਈਆਂ, ਟਿਕਟਾਂ ਲੈਣ ਤੋਂ ਬਾਅਦ ਵੀ ਪੰਜਾਬ ਪੁਲਿਸ ਇਸ ਪੱਧਰ ਦਾ ਧੱਕਾ ਕਰ ਰਹੀ ਹੈ, ਧੱਕੇ ਮਾਰ ਕੇ ਲੋਕਾਂ ਨੂੰ ਕੱਢਿਆ ਜਾ ਰਿਹਾ। ਇਹਦੀ ਜ਼ਿੰਮੇਵਾਰੀ ਕੌਣ ਹੈ? ਜੇ ਗੱਲ ਕਰ ਰਹੇ ਆ ਤਾਂ ਧੱਕੇ ਮਾਰੇ ਜਾ ਰਹੇ ਨੇ। ਸਾਨੂੰ ਨਹੀਂ ਪਤਾ ਕੌਣ ਜਵਾਬਦੇਹੀ ਹੋਊਗੀ, ਕਿਹੜਾ ਜਵਾਬਦੇਹੀ ਕਰੂਗਾ। ਜੇ ਕਿਸੇ ਨੇ ਟਿਕਟਾਂ ਲੈ ਲਈਆਂ, ਟਿਕਟਾਂ ਤੁਸੀਂ ਪਹਿਲਾਂ ਬੰਦ ਕਰਾਓ। ਟਿਕਟਾਂ ਬਿਨਾਂ ਬੰਦ ਕਰਾਏ ਤੁਸੀਂ ਜਵਾਕਾਂ ਨੂੰ ਧੱਕੇ ਮਾਰੀ ਜਾਂਦੇ ਹੋ। ਇਹ ਸਰਸ ਮੇਲੇ ਦੀ ਅੱਜ ਦੀ ਰਾਤ ਦੀ ਵੀ ਵੀਡੀਓ ਆ, ਉਹ ਦੇਖ ਲਓ ਤੁਹਾਡੇ ਸਾਹਮਣੇ, ਉਹ ਲੋਕਾਂ ਨੂੰ ਧੱਕੇ ਮਾਰ ਕੇ ਭਜਾਇਆ ਜਾ ਰਿਹਾ ਆ। ਤੁਹਾਡੇ ਸਾਹਮਣੇ ਆ, ਚਲੋ ਆ ਧੱਕੇ ਮਾਰ ਕੇ ਭਜਾਇਆ ਜਾ ਰਿਹਾ ਉਰੇ। ਇਹਦੀ ਜ਼ਿੰਮੇਵਾਰੀ ਹੁਣ ਕੌਣ ਦਊਗਾ? ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ ਲੋਕ ਵੀ ਲੋਕ ਆਪਣੇ ਪੈਸੇ ਲਾ ਕੇ, ਆਪਣੀ ਮਿਹਨਤਾਂ ਦੀ ਕਮਾਈਆਂ ਲਾ ਕੇ ਟਿਕਟਾਂ ਲਈ ਬੈਠੇ ਨੇ ਤੇ ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ। ਵੀ ਪ੍ਰਸ਼ਾਸਨ ਨੂੰ ਪੁੱਛੇ ਵੀ ਧੱਕੇ ਮਾਰਨ ਦੀ ਅਥਾਰਟੀ ਕਿਸ ਨੇ ਦਿੱਤੀ ਉਹਨੂੰ? ਵੀ ਤੁਸੀਂ ਲੋਕਾਂ ਨਾਲ ਗੱਲ ਕਰੋ ਜਿਹੜੇ ਟਿਕਟਾਂ ਲਈ ਬੈਠੇ ਨੇ, ਤੁਸੀਂ ਪਹਿਲਾਂ ਟਿਕਟਾਂ ਬੰਦ ਕਰਾਓ।
ਅਸੀਂ ਯਾਰ ਬੰਦੇ ਨਹੀਂ ਅੰਦਰ ਸਾਨੂੰ ਤੁਹਾਡੇ ਪੰਜ ਚਾਰ ਸੌ ਰੁਪਏ ਅਸੀਂ ਬੰਦੇ ਨਹੀਂ। ਚਲੋ ਵੀਰ ਜੀ, ਚਲੋ।
ਵੀ ਤੁਸੀਂ ਟਿਕਟਾਂ ਕਿਸ ਕਰਕੇ ਲਈਆਂ? ਵੀ ਤੁਸੀਂ ਪਹਿਲਾਂ ਅਨੇਕਾਂ ਲੋਕ, ਸੈਂਕੜੇ ਲੋਕ ਜਿਹੜੇ ਟਿਕਟਾਂ ਲੈ ਗਏ, ਹੁਣ ਉਹਨਾਂ ਨੂੰ ਇਸ ਪੱਧਰ ਧੱਕੇ ਮਾਰ ਕੇ ਕੱਢੇ ਜਾ ਰਹੇ ਹੋ।
ਅੱਛਾ, ਹਾਊਸਫੁੱਲ ਹੋ ਗਿਆ, ਹੁਣ ਤਾਂ ਕੰਧ ਪਾ ਦਈਏ। ਜਦ ਗੇਟ ਲਾਤਾ ਉੱਤੇ ਹੋਰ ਕੀ ਭਾਲਦੇ? ਜੇ ਗੇਟ ਲੋਕ ਹੋ ਗਏ ਬੱਚੇ, ਹੁਣ ਕੀ ਕਰੀਏ?
ਜਿਹੜੇ ਲੋਕਾਂ ਨੇ ਟਿਕਟ ਲਈ ਉਹਦੀ ਜਵਾਬਦੇਹੀ ਪੁਲਿਸ ਪ੍ਰਸ਼ਾਸਨ ਦਊਗਾ, ਮੇਲੇ ਦਾ ਪ੍ਰਸ਼ਾਸਨ ਦਊਗਾ, ਕੌਣ ਦਊਗਾ ਇਹ ਸਾਨੂੰ ਨਹੀਂ ਪਤਾ, ਪਰ ਫਿਰ ਵੀ ਲੋਕਾਂ ਨੂੰ ਧੱਕੇ ਮਾਰ ਕੇ ਇੱਥੋਂ ਕੱਢਿਆ ਜਾ ਰਿਹਾ ਆ। ਸਾਨੂੰ ਨਹੀਂ ਪਤਾ, ਲੋਕਾਂ ਦੇ ਨਿਆਣੇ ਸੀਗੇ ਉਰੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ, ਔਰਤਾਂ ਨੂੰ ਵੀ ਧੱਕੇ ਮਾਰੇ ਗਏ ਪੁਲਿਸ ਵੱਲੋਂ। ਤੁਸੀਂ ਸਰਸ ਮੇਲੇ ਦੀ ਵੀਡੀਓ ਦੇਖ ਸਕਦੇ ਹੋ।
ਆਜੋ, ਇੱਧਰ ਹੋ ਕੇ ਬਣਾ ਲਿਓ।
ਕੋਈ ਗੱਲ ਨਹੀਂ ਜੀ, ਚੱਲ ਬਾਈ ਜੀ, ਕੋਈ ਗੱਲ ਨਹੀਂ ਬਾਈ ਯਾਰ।
ਦਿਖਾਈ ਵੀਰੇ, ਦੂਜੇ ਰੋਡ ਦਿਖਾਈ ਆ ਲਾਈਟ ਬਚਾਈ।
ਵੀਰੇ ਯਾਰ, ਆ ਸਰਸ ਮੇਲੇ ਦੀ ਵੀਡੀਓ ਆ, ਪ੍ਰਸ਼ਾਸਨ ਵੱਲੋਂ ਫੋਨ ਖੋਹ ਲਿਆ ਗਿਆ ਸੀਗਾ। ਆ ਗਨਮੈਨ ਵੱਲੋਂ ਮੇਰਾ ਫੋਨ ਖੋਹ ਕੇ ਲੈ ਕੇ ਗਿਆ। ਲੋਕਾਂ ਦੇ ਲਾਠੀਚਾਰਜ ਕੀਤੇ ਜਾ ਰਹੇ ਨੇ ਬੇਫਾਲਤੂ ਦੇ। ਲੋਕਾਂ ਨੇ ਜਿਹੜੇ ਟਿਕਟ ਲੈ ਲਈ, ਜੇ ਟਿਕਟ ਦੀ ਜਵਾਬਦੇਹੀ ਮੰਗੀ ਤਾਂ ਲਾਠੀਚਾਰਜ ਕੀਤਾ ਗਿਆ। ਆ ਗੱਡੀ ਦੇ ਵਿੱਚ ਰੱਖ ਕੇ ਲੈ ਕੇ ਜਾ ਰਹੇ ਨੇ। ਆਹ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲ ਗਏ ਉਹੀ ਬੇਫਾਲਤੂ ਦਾ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਇਹਨਾਂ ਦੀ ਐਕਸਰਸਾਈਜ਼।